ਪੂਰਨ ਪ੍ਰਮਾਤਮਾ ਨੇ ਆਪਣੀ ਪ੍ਰਕਿਰਤੀ ਦੇ ਜੀਵਨ ਵਿੱਚ ਇੱਕ ਅਟਲ ਨਿਯਮ ਰੱਖਿਆ ਹੈ ਹਰ ਜੀਵ ਨੂੰ ਹਰ ਜੀਵਨ ਨੂੰ ਤਿੰਨ ਪੜਾਵਾਂ ਦੇ ਚੋਂ ਲੰਘਣਾ ਪੈਂਦਾ ਹੈ ਚਾਹੇ ਉਹ ਪਥਰਾਂ ਦਾ ਜੀਵਨ ਹੈ ਚਾਹੇ ਬਨਸਪਤੀ ਚਾਹੇ ਉਹ ਪਸ਼ੂਆਂ ਦਾ ਜੀਵਨ ਹੈ ਚਾਹੇ ਪੰਛੀਆਂ ਦਾ ਚਾਹੇ ਉਹ ਮਨੁੱਖਾਂ ਦਾ ਜੀਵਨ ਹੈ ਕਿਉਂਕਿ ਇਸ ਪ੍ਰਾਕ੍ਰਿਤਿਕ ਮੰਡਲ ਦੇ ਵਿੱਚ ਮਨੁੱਖ ਜੀਵਨ ਦੇ ਸ਼ਿਖਰ ਹੈ ਜ਼ਿੰਦਗੀ ਦੀ ਬੁਲੰਦੀ ਹੈ ਇਸ ਨੂੰ ਧਰਤੀ ਦਾ ਸਰਦਾਰ ਆਖਿਆ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਵਰਜੋਂ ਤੇਰੀ ਪਨਹਾਰੇ किस धरती में तेरी सिकदारी इसनु अशरफुल मखलूकात आखे अगर जीवन नु नापांगे तो फिर इस प्राकृतिक मंडल विच मनुख तो सब कुछ ਥੱਲੇ ਹੀ ਹੈ پیچھے ਹੀ ਹੈ پیچھے ਲਈ ਸ਼ਬਦ ਹੈ ਸੰਸਕ੍ਰਿਤ ਦੇਚ ਪਾਸ਼ ਜੋ ਪਿਛੇ ਰਹਿ ਗਏ ਪਾਸ਼ ਦੇਚ ਰਹਿ ਗਏ ਪਸ਼ੂ کون ਪਸ਼ੂ जो पाश रह गए पिछे रह गए तो मनुख तो पिछे है सारा पशु जगत और इस पाश जगत देच, इस पशु जगत दौपाए जानवर आ जाते पंछी आ जाते हैं बनस्पति आ जाती है के कुछ जड़ जीवन पत्थर भी आ जाते हैं क्योंकि गुरबाणी ने इनानो विक यौन मने कई जन्म सैल गिर करया कई जन्म गर्भ में खेरया अनंत जन्मा तक अनंत काल तक ए मनुक तू पत्थर भी रे तो पत्थर दी जिंदगी भी पोगी है अछे सुन तू जितना इस पृथ्वी रे जीवन है मनुक तो पि, पिछांदा या मनुक ਇਹ ਤਿੰਨ ਤਰ੍ਹਾਂ ਦੇ ਪੜਾਵ ਤੋਂ ਲੰਘਦਾ ਹੈ। ਔਰ ਇਨ੍ਹਾਂ ਤਿੰਨ ਪੜਾਵਾਂ ਨੂੰ ਨਾਮ ਦਿੱਤਾ ਗਿਆ ਹੈ। ਬਾਲਵਸਤਾ ਫਿਰ ਜਾਨਵਸਤਾ ਫਿਰ ਉਮਰੇਦਵਸਤਾ। ਚਾਹ ਬਨਸਪਤੀ ਹੈ। ਚਾਹ ਪਸ਼ੂ ਨੇ ਚਾਹ ਪੰਛੀ ਨੇ ਚਾਹ ਮਨੁੱਖ ਨੇ ਇਨ੍ਹਾਂ ਤੇ ਝਾਤ ਮਾਰਾਂਗੇ। ਇਸ ਪੜਨਗੇ ਕੁਛ ਐਸੇ ਜੋ ਬਿਰਦ ਨੇ ਤਰਜ਼ੇ ਜ਼ਿੰਦਗੀ ਦਸੇਗੀ ਬਿਰਦ ਨੇ ਤਰਜ਼ੇ ਜ਼ਿੰਦਗੀ ਦੱਸ ਦੇਗੀ ਯੁਵਕ ਨੇ ਜਵਾਨ ਨੇ ਆਕਾਰ ਵਿਚਾਰ ਹੀ ਦੱਸ ਦੇਣਗੇ ਬੱਚਾ ਹੈ ਬਾਲਕ ਹੈ ਇਹ ਬਚਪਨਾ ਜਵਾਨੀ ਬੁਢੇਪਾ ਸਿਰਫ ਮਨੁੱਖੀ ਤਲਤੇ ਹੀ ਨਹੀਂ ਪੰਛੀਆਂ ਦੇ ਚ ਵੀ ਹੈ ਪਸ਼ੂਆਂ ਦੇ ਚ ਵੀ ਹੈ ਪਖਸ਼ੀਆਂ ਦੇ ਚ ਵੀ ਨੇ ਔਰ ਪਥਰਾਂ ਦੇ ਚ ਵੀ ਨੇ ਐਸੇ ਪਹਾੜ ਨੇ ਬੁੱਢੇ ਹੋ ਗਏ ਜਿਵੇਂ ਸਤ ਪੁੜੇ ਨੂੰ ਕਹਿੰਦੇ ਨੇ ਬਿਰਧ ਹੋ ਗਿਆ ਐਸੇ ਵੀ ਪਹਾੜ ਨੇ ਜੋ ਜਵਾਨ ਨੇ ਜੈਸੇ ਕਿ ਹਿਮਾਲਿਆ ਪਰ ਐਸੇ ਵੀ ਟੀਲੇ ਜੇ ਖੜੇ ਨੇ ਉਸਰ ਰਹੇ ਨੇ ਉੱਚੇ ਹੋ ਰਹੇ ਨੇ ਜਿਨ੍ਹਾਂ ਨੂੰ ਕਹਿ ਕੇ ਦੇਖ ਕੇ ਇਹ ਆਖਣਾ ਪੈਂਦਾ ਹੈ ਇਹ ਤੇ ਬੱਚੇ ਨੇ ਕੁਝ ਅਜੀਬ ਪ੍ਰਕਿਰਤੀ ਦੇ ਗਰਭ ਦੇ ਚਵੀ ਨੇ ਉਬਰਣਗੇ ਸਮਾਂ ਲੱਗੇਗਾ ਲੇਕਿਨ ਗੱਲ ਤੇ ਅਸ਼ਰਫুল ਮਖਲੂਕਾਤ ਮਨੁੱਖ ਦੀ ਹੈ ਜੋ ਧਰਤੀ ਦਾ ਸਰਦਾਰ ਹੈ ਗੱਲ ਤੇ ਇਸ ਦੀ ਕਰਨੀ ਹੈ ਤੇਹੀ ਇੱਕ ਜੀਵ ਹੈ ਜੋ ਇੱਕ ਤਰ੍ਹਾਂ ਦੀ ਜ਼ਿੰਦਗੀ ਨਹੀਂ ਜੀਵਦਾ ਕਈ ਤਰ੍ਹਾਂ ਦਾ ਜੀਵਨ ਜੀਵਦਾ ਹੈ ਇਸ ਦਾ ਸਮਾਜਿਕ ਜੀਵਨ ਹੈ ਇਸ ਦਾ ਕੁਝ ਰਾਜਨੀਤਿਕ ਜੀਵਨ ਹੈ ਇਸ ਦਾ ਕੁਝ ਅਧਿਆਤਮਿਕ ਜੀਵਨ ਹੈ ਪੂਰਨ purkh ਉਸ ਨੂੰ ਕਹਿੰਦੇ ਨੇ ਜੋ ਸਮਾਜਿਕ ਤਲ ਤੇ ਪੂਰਾ ਹੈ ਰਾਜਨੀਤਿਕ ਤਲ ਤੇ ਪੂਰਾ ਹੈ ਧਾਰਮਿਕ ਤਲ ਤੇ ਪੂਰਾ ਹੈ ਬੜਾ ਸੋਹਣਾ ਸ਼ਬਦ ਹੈ ਗੁਰਬਾਣੀ ਦਾ ਪੂਰਨ purkh ਮੁਕੰਮਲ ਇਨਸਾਨ ਬੋਧਨਪੁਰਖ ਉਹ ਪੂਰਾ ਹੈ ਜਿਸ ਦਾ ਸਮਾਜਿਕ ਜੀਵਨ ਪੂਰਾ ਹੈ ਉਹ ਪੂਰਾ ਹੈ ਜਿਸ ਦੀ ਰਾਜਨੀਤਿਕ ਸੋਚਣੀ ਪੂਰੀ ਹੈ ਉਹ ਪੂਰਨ ਹੈ ਜੋ ਧਾਰਮਿਕ ਤਲ ਤੇ ਪੂਰਾ ਹੈ ਇਹ ਅਸੀ ਕਿ estrana ਪਾਗੇ ਕਿ ਇਨਾ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਵੀ ਸਮਾਜ ਰਾਜਨੀਤੀ ਤੇ ਧਰਮ ਦੇ ਵਿੱਚ ਵੀ ਬਚਪਨਾ ਹੈ ਜਵਾਨੀ ਹੈ ਬਿਰਧਵਸਤਾ ਹੈ ਬਜ਼ੁਰਗੀ ਹੈ ਸਰੀਰਕ ਬਚਪਨਾ ਅੱਖਾਂ ਨਾਲ ਦੇਖਿਆ ਜਾਂਦਾ ਹੈ ਸਮਾਜਿਕ ਬਚਪਨਾ ਦੇਖਣਾ ਹੈ ਤਾਂ ਦਿਮਾਗ ਨਾਲ ਦੇਖਣਾ ਪਏਗਾ ਅੰਦਰ ਦੀ ਅੱਖ ਨਾਲ ਦੇਖਣਾ ਪਏਗਾ ਸਰੀਰਕ ਜਵਾਨੀ ਦੇਖਣੀ ਹੈ ਅੱਖਾਂ ਨਾਲ ਦਿਖਾਈ ਦੇ ਜਾਂਦੀ ਹੈ ਜਵਾਨ ਹੈ ਪਰ ਕਿਸੇ ਦਾ ਰਾਜਨੈਤਿਕ ਤਲ ਤੇ ਬਾਲਗ ਹੋਣਾ ਦੇਖਣਾ ਹੈ ਤਾਂ ਫਿਰ ਅੰਦਰ ਦੀ ਅੱਖ ਚਾਹੀਦੀ ਹੈ ਅੰਦਰ ਦੀ ਸੂਝ ਚਾਹੀਦੀ ਹੈ ਕੋਈ ਧਾਰਮਿਕ ਤਲ ਤੇ ਪੂਰਾ ਹੈ ਇਹ ਤੇ ਵੇਖਣ ਵਾਸਤੇ ਪੂਰੀ ਅੱਖ ਚਾਹੀਦੀ ਹੈ ਅੰਦਰ ਦੀ ਪਰ ਕੋਈ ਸਰੀਰਕ ਤਲ ਤੇ ਬਜ਼ੁਰਗ ਹੈ ਪੂਰਾ ਹੈ ਬੁੱਢਾ ਹੋ ਗਿਆ ਹੈ ਇਹ ਤੇ ਅੱਖਾਂ ਦਾ ਵਿਸ਼ਣ ਹੈ ਅੱਖਾਂ ਹੀ ਦੱਸ ਦਿੰਦੀਆਂ ਨੇ ਇਹ ਬੁੱਢਾ ਹੈ ਲੇਕਿਨ ਅੱਖ ਇਹ ਨਹੀਂ ਦੱਸ ਸਕਦੀ ਇਹ ਧਾਰਮਿਕ ਤਲ ਤੇ ਕਿੱਥੇ ਖੜਾ ਹੈ ਅੱਖ ਇਹ ਵੀ ਨਹੀਂ ਦੱਸ ਸਕਦੀ ਇਹ ਸਮਾਜਿਕ ਤਲ ਤੇ ਕਿੱਥੇ ਖੜਾ ਹੈ ਅੱਖਾਂ ਇਹ ਵੀ ਦਸਣ ਦੇ ਅਸਮਰਥ ਨੇ ਕਿ ਇਹ ਰਾਜਨੀਤਿਕ ਤਲ ਤੇ ਕਿੱਥੇ ਖੜਾ ਹੈ ਇਹ ਤੇ ਅੰਦਰ ਦੀ ਅੱਖ ਖੋਲਨੀ ਪੈਗੀ ਪਰ ਅਕਸਰ ਇੱਕ ਬਦਕਿਸਮਤੀ ਰਹਿੰਦੀ ਹੈ ਅੰਦਰ ਦੀ ਅੱਖ ਅਕਸਰ ਮਨੁੱਖਾਂ ਦੀ ਬੰਦ ਹੀ ਰਹਿੰਦੀ ਹੈ ਬਾਹਰ ਦੀਆਂ ਅੱਖਾਂ ਇਹ ਦੋਨ ਹੈ ਅੰਦਰ ਦੀ ਅੱਖ ਉਹ ਇੱਕ ਹੈ ਔਰ ਉਹ ਮਨੁੱਖ ਦੇ ਅੰਤਿਸ਼ ਕਰਨ ਨੂੰ ਵੇਖ ਸਕਦੀ ਹੈ ਉਹ ਪ੍ਰਕਿਰਤੀ ਦੇ ਅੰਦਰ झाँਕੀ ਮਾਰ ਸਕਦੀ ਹੈ ਉਹ ਅੱਖ ਬਹੁਤ ਡੇਰਾ ਵੇਖ ਸਕਦੀ ਹੈ ਇਹ ਅੱਖਾਂ ਇਤਨੀਆਂ ਗਹਿਰਾਈ ਤੱਕ ਨਹੀਂ ਜਾ ਸਕਦੀਆਂ ਪਰ ਦੇਖਣ ਦੇ ਚਾਹੁੰਦਾ ਏ ਇੱਕ ਦਿਨ ਇਹ ਦੋ ਅੱਖਾਂ ਵਿੱਚ ਹਮੇਸ਼ਾ ਲਈ ਬੰਦ ਹੋ ਗਈਆਂ ਉਹ ਅੱਖ ਖੁਲੀ ਨਾ ਦੋਵੇਂ ਦੀਵੇ ਬਲੰਦੇ ਆ ਮਲਕ ਬੈਠਾ ਆਏ ਗੜ ਲੀਤਾ ਘਟ ਲੁੱਟਿਆ ਦੀਵੜੇ ਗਿਆ ਬੁਝਾਏ ਬਾਬਾ ਫਰੀਦ ਕਹਿੰਦੇ ਨੇ ਆਇਆ ਇੱਕ ਦਿਨ ਮੌਤ ਦਾ ਮਲਕ ਆਪਣੇ ਨਾਲ ਐਸਾ ਤੂਫਾਨ ਲੈ ਆਇਆ ਦੋ ਅਥੀਆਂ ਦੇ ਦੀਵੇ ਬੁਝਾ ਗਿਆ ਮੈਂ ਤੇ ਕੋਸ਼ਿਸ਼ ਕਰਦਾ ਰਿਹਾ ਅੰਦਰ ਦੇ ਦੀਵੇ 'ਚ ਤੇਲ ਪਾਣ ਦੀ ਵੱਟ ਲੱਬਣ ਦੀ ਜਲਾਣ ਦੀ ਕੋਸ਼ਿਸ਼ ਕਰਦਾ ਰਿਹਾ ਉਹ ਤੇ ਜਲ ਨਾ ਸਕਿਆ ਇਹ ਦੋ ਬੁਝ ਗਏ ਜੀਵਨ ਅੰਧਕਾਰ ਵਿੱਚ ਹੋ ਗਿਆ ਜੀਵਨ ਮਸੀਹਾ ਦੀ ਰਾਤ ਬਣ ਕੇ ਰਹਿ ਗਿਆ ਜਿਤਕੀ ਜ਼ਿੰਦਗੀ ਮਿਲੀ ਸੀ ਨੂਰ ਹੋਣ ਲਈ ਪ੍ਰਕਾਸ਼ ਹੋਣ ਲਈ ਚਾਨਣ ਹੋਣ ਲਈ ਇਹ ਤੇ ਅੰਧਕਾਰ ਬਣ ਕੇ ਰਹਿ ਗਈ ਉਹ ਜਦ ਤੀਸਰੀ ਅੱਖ ਖੁੱਲ ਜਾਏ ਤੋਂ ਐਸੇ ਪੁਰਸ਼ ਨੂੰ ਕਹਿ ਦਿੱਤਾ ਜਾਂਦਾ ਹੈ ਤ੍ਰੈਨੇਨ ਤਿੰਨ ਨੇਤਰਾ ਵਾਲਾ ਤ੍ਰਿਲੋਚਨ ਲੋਚਨ ਅੱਖਾਂ ਨੂੰ ਕਹਿੰਦੇ ਨੇ ਤ੍ਰਿਲੋਚਨ ਇਦੇ ਕੋਲ ਤਿੰਨ ਨੇਤਰ ਨੇ। ਇਦੇ ਕੋਲ ਤਿੰਨ ਅੱਖਾਂ ਨੇ। ਅਕਸਰ ਹਰ ਮਨੁੱਖ ਨੂੰ ਅਸੀਂ ਕਹਿ ਸਕਦੇ ਹਾਂ ਦੋਇ ਲੋਚਨ। ਦੋਇ ਲੋਚਨ। ਤੇ ਲੋਚਨ ਜੋ ਹੋ ਗਿਆ ਉਹ ਤੇ ਸੰਤ ਹੈ। ਉਹ ਤੇ ਭਗਤ ਹੈ। ਉਹ ਤੇ ਧਾਰਮਿਕ ਤਲ ਤੇ ਬਜ਼ੁਰਗ ਹੈ। ਤ੍ਰਿਲੋਚਨ। ਹਨੂਰ ਗੋਬਿੰਦ ਸਿੰਘ ਜੀ ਮਹਾਰਾਜ 24 ਅਵਤਾਰਾਂ ਦੀ ਕਥਾ ਦੇ शिवजी नु कहंदे न त्रैनेन बरी पुत्र का ताहे खोपे उतरे नयनन इतन नेत्र वाला कहंदे ने ए दो अखां खुलियां संसार दा असली रूप दिखाई देंदा है किसे किसे नु दिखाई देंदा है अजय बच्चे नु नहीं दिखाई देंदा नवे बच्चे जन्मे नु थे मां भी नहीं दिखाई दे दी उन कोई पता नहीं मां है सामने पे ओ खड़ा है ਉਸ ਨੂੰ ਕੋਈ ਬੋਧ ਨਹੀਂ ਹੈ ਮੇਰਾ ਪਿਤਾ ਹੈ ਸਾਹਮਣੇ ਭੈਣ ਖੜੀ ਹੈ ਇਸ ਨੂੰ ਕੋਈ ਗਿਆਨ ਨਹੀਂ ਹੈ ਮੇਰੀ ਬਹਿਣ ਹੈ ਇਹ ਮੇਰਾ ਭਰਾ ਹੈ ਅਜੇ ਅੱਖਾਂ ਇਸ ਦੀਆਂ ਦੋ ਖੁੱਲਣਗੀਆਂ ਸਹਜੇ ਸਹਜੇ ਖੁੱਲਣਗੀਆਂ ਸਹਜੇ ਸਹਜੇ ਸੰਸਾਰ ਦੀ ਅਸਲੀਅਤ ਪ੍ਰਗਟ ਹੋਵੇਗੀ ਪਰ ਜਿਸ ਦਿਨ ਤੀਸਰਾ ਨੇਤਰ ਖੁੱਲਦਾ ਹੈ ਸੰਸਾਰ ਭਸਮ ਹੋ ਜਾਂਦਾ ਹੈ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ ਇਹ ਇੱਕ myth ਹੈ ਕਿ ਸ਼ਿਵਜੀ ਜਦ ਆਪਣਾ ਤੀਸਰਾ ਨੇਤਰ ਖੋਲਦਾ ਸੀ ਜੋ ਕੁਝ ਸਾਹਮਣੇ ਸੀ ਬਸਮ ਹੋ ਜਾਂਦਾ ਸੀ ਵਾਕਈ ਬਸਮ ਹੋ ਜਾਂਦਾ ਸੀ ਸੰਸਾਰ ਨਿਰੰਕਾਰ ਦਾ ਰੂਪ ਦਿਖਾਈ ਦੇਣ ਲੱਗ ਪੈਂਦਾ ਸੀ ਸੰਸਾਰ ਖਤਮ ਹੋ ਗਿਆ ਨਿਰੰਕਾਰ ਪ੍ਰਗਟ ਹੋ ਗਿਆ ਇਹ ਤੀਸਰਾ ਨੇਤਰ ਸੰਸਾਰ ਨੂੰ ਭਸਮ ਕਰ ਦਿੰਦਾ ਹੈ ਨਿਰੰਕਾਰ ਨੂੰ ਪ੍ਰਗਟ ਕਰ ਦਿੰਦਾ ਹੈ ਜਿਸ ਵੀ ਕਿਸੇ ਦਾ ਖੁੱਲ ਜਾਏ ਤ੍ਰਿ ਲੋਚਨ ਤਿੰਨ ਨੇਤਰਾਵਾਂ ਵਾਲਾ ਮਨੁੱਖ ਦੇ ਅੰਤਿਸ਼ ਕਰਨ ਦੇ ਵਿੱਚ ਪਿਆਸ ਤੇ ਹੈ ਇਹ ਅੱਖ ਮੇਰੀ ਖੁੱਲੇ ਇਸ ਵਾਸਤੇ ਬਹੁਤ ਸਾਰੇ ਲੋਕ ਤੇ ਆਪਣਾ ਨਾਮ ਵੀ ਇਹੀ ਰੱਖੰਦੇ ਨੇ ਮਾਪੇ ਆਪਣੇ ਬੱਚਿਆਂ ਦਾ ਨਾਮ ਰੱਖ ਦਿੰਦੇ ਨੇ ਤ੍ਰਿloਚਨ ਤਿੰਨੇ ਤਰਾ ਵਾਲਾ ਭਾਵੇਂ ਅਜੇ ਦੋ ਅੱਖਾਂ ਵੀ ਟੰਗਦੀਆਂ ਨਹੀਂ ਖੁੱਲੀਆਂ ਅਜੇ ਸੰਸਾਰ ਨੂੰ ਵੀ ਦੇਖਣ ਦੇ ਵਿੱਚ ਇਹ ਅਸਮਰਥ ਹੈ ਲੇਕਿਨ ਤ੍ਰਿloਚਨ ਤ੍ਰਿਲੋਚਨ ਧਰਮ ਦੀ ਦੁਨੀਆ ਵਿੱਚ ਇੱਕ ਸ਼ਿਖਰਮਈ ਅਵਸਥਾ ਹੈ ਤੀਸਰਾ ਨੇਤਰ ਖੁੱਲ ਗਿਆ ਤੋ ਖੈਰ ਜੈਸੇ ਸਰੀਰਕ ਤਲ ਦਾ ਬਚਪਨਾ ਹੈ ਜਵਾਨੀ ਹੈ ਬ੍ਰਿਧਾ ਅਵਸਥਾ ਹੈ ਕੋਈ ਸਮਾਜਿਕ ਤਲ ਤੇ ਵੀ ਬੱਚਾ ਹੋ ਸਕਦਾ ਹੈ ਉਸ ਦੇ ਰਿਸ਼ਤਿਆਂ ਦੇ ਵਿੱਚ ਪੁਖਤਗੀ ਨਹੀਂ ਹੋਵੇਗੀ ਉਹਦੇ ਸੰਬੰਧਾਂ ਦੇ ਵਿੱਚ ਪੱਕਿਆਈ ਨਹੀਂ ਹੋਵੇਗੀ ਬੱਚਾ ਖਿਡੌਣਿਆਂ ਨਾਲ ਖੇਡਦਾ ਹੈ ਤੋੜਦਾ ਹੈ ਸਮਾਜਿਕ ਤਲ ਤੇ ਜੋ ਜੇ ਬੱਚਾ ਹੈ ਸਵੇਰੇ ਸੰਬੰਧ ਜੋੜਦਾ ਹੈ ਸ਼ਾਮੀ ਤੋੜਦਾ ਹੈ ਸ਼ਾਮੀ ਜੋੜਦਾ ਹੈ ਸਵੇਰੇ ਤੋੜਦਾ ਹੈ ਰਿਸ਼ਤੇ ਬਣਦੇ ਨੇ ਟੁੱਟਦੇ ਨੇ ਬਣਦੇ ਨੇ ਟੁੱਟਦੇ ਨੇ ਮਿੱਟੀ ਦੇ ਘਰ ਬਣਾਣਾ ਫਿਰ ਮਿਟਾਣਾ ਬੱਚਿਆਂ ਦਾ ਕੰਮ ਬਣਾਣਾ ਮਿਟਾਣਾ ਖੇਡ ਸੰਬੰਧ ਜੋੜਨੇ ਨੇ ਤੋੜਨੇ ਨੇ ਇਹ ਸਮਾਜਿਕ ਤਲ ਦਾ ਬਚਪਨਾ ਹੈ ਸਵੇਰੇ ਰਿਸ਼ਤੇ ਜੋੜੇ ਨੇ ਸ਼ਾਮ ਨੂੰ ਤੋੜ ਦਿੱਤੇ ਨੇ ਸ਼ਾਮ ਨੂੰ ਜੋੜੇ ਸਵੇਰੇ ਤੋੜ ਦਿੱਤਾ ਹੈ ਤਾਂ ਕਿਧਰੇ ਕਿਧਰੇ ਕੌਮੀ ਪੱਦਰ ਤੇ ਦੇਸ਼ ਪੱਦਰ ਤੇ ਵੀ ਸਮਾਜਿਕ ਬਚਪਨਾ ਦਿਖਾਈ ਦਿੰਦਾ ਹੈ ਕਿਧਰੇ ਕਿਧਰੇ ਰਾਜਨੀਤਿਕ ਬਚਪਨਾ राजनीति भी सारी इसे आधार ते खड़ी तोड़ फोड़ आ जोड़िया इस जोड़ तोड़ते जिस मनुख की राजनीति खड़ी है तो एक गल स्पष्ट हो गई ए राजनीतिक बचपना है धार्मिक बचपना जो धर्म नहीं है उसनों ही धर्म समझ लेना ਗੁੱਡੀ ਗੁੱਡੇ ਦਾ ਵਿਆਹ ਕਰਦੇ ਪੈਨੇ ਬੱਚੇ ਵਿਅਰਥ ਇਹ ਵਿਆਹ ਖੇਲ ਹੋ ਸਕਦਾ ਹੈ ਜੋ ਅਜੇ ਧਾਰਮਿਕ ਤਲ ਤੇ ਬਚਪਨਾ ਬਚਪਨ ਦੇ ਦੌਰ ਚੋਂ ਲੰਘ ਰਿਹਾ ਹੈ ਉਹਦੇ ਸਾਰੇ ਕਰਮ ਖਿਡੌਣਿਆਂ ਤੋਂ ਜ਼ਿਆਦਾ ਕੁਝ ਵੀ ਨਹੀਂ ਹੋਣਗੇ ਔਰ ਖਿਡੌਣੇ ਵੀ ਗੁੱਡੇ ਤੇ ਗੁੱਡੇ ਦੇ ਭਗਤ ਕਬੀਰ ਕਹਿੰਦੇ ਨੇ ਮਾਥੇ ਤਿਲਕ ਹੱਥ ਮਾਲਾ ਬਾਨਾ लोगन राम खिलौना जाना अगर राम खिलौना है तो खिलौनिया बच्चे ही खेड़ देने जो धार्मिक तलते बच्चा है राम खिलौना है राम कोई वास्तविकता नहीं है राम कोई सच्चाई नहीं है राम कोई हकीकत नहीं है खिलौना खेडना है मन का परचावा सिर्फ मन का परचावा ਜਿਵੇਂ ਬੱਚਾ ਖਡੌਣਿਆਂ ਨਾਲ ਖੇਡ ਰਿਹਾ ਹੈ ਮਨ ਦਾ ਪਰਛਾਵਾ ਇਸ ਜਰਾ ਸ਼ਰੀਰਕ ਤਲ ਤੇ ਵੱਡਾ ਹੋ ਗਿਆ ਇਸ ਦੇ ਪਰਛਾਵੇ ਜਰਾ ਵੱਡੇ ਨੇ ਇਹਦੀਆਂ ਖਾਇਸ਼ਾਂ ਜਰਾ ਵੱਡੀਆਂ ਨੇ ਤਾਂ ਖਡੌਣਾ ਵੀ ਬਹੁਤ ਵੱਡਾ ਚਾਹੀਦਾ ਹੈ ਔਰ ਮਾਮੂਲੀ ਖਡੌਣਾ ਨਹੀਂ ਰਾਮ ਦਾ ਖਡੌਣਾ ਚਾਹੀਦਾ ਹੈ ਈਸ਼ਵਰ ਖਡੌਣਾ ਚਾਹੀਦਾ ਹੈ ਤਾਂ ਇਹ ਖੇਡੇ ਕਿਉਂਕਿ ਖਾਇਸ਼ਾਂ ਬਹੁਤ ਵੱਡੀਆਂ ਕਾਮਨਾਵਾਂ ਬਹੁਤ ਵੱਡੀਆਂ ਵਾਸ਼ਨਾ ਬੜੀ ਅਪਾਰ ਤੋ ਖਿਡਾਉਣਾ ਵੀ ਕੋਈ ਬਹੁਤ ਵੱਡਾ ਚਾਹੀਦਾ ਹੈ ਤੋ ਰਾਮ ਖਿਡਾਉਣਾ ਹੈ ਖੇਡਣਾ ਹੈ ਇਹ ਤਿੰਨ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਤਿੰਨ ਤਰ੍ਹਾਂ ਦੇ ਪੜਾਅ ਮਿਲਦੇ ਨੇ ਬਚਪਨਾ ਜਵਾਨੀ ਬਿਰਧ ਅਵਸਥਾ ਸਮਾਜਿਕ ਜੀਵਨ ਦੇ ਵਿੱਚ ਰਾਜਨੀਤਿਕ ਜੀਵਨ ਦੇ ਵਿੱਚ ਧਾਰਮਿਕ ਜੀਵਨ ਦੇ ਵਿੱਚ ਕਿਉਂਕਿ ਗੱਲ ਕਰੀਏ ਧਰਮ ਦੀ ਧਰਮੇ ਇੱਕ ਐਸਾ ਵਿਸ਼ਾਏ ਜਿਹਨੂੰ ਸਮਝ ਲਈਏ ਤੇ ਸਭ ਕੁਝ ਸਮਝ ਲਿਆ ਜਿਹਨੂੰ ਨਹੀਂ ਸਮਝਿਆ ਤੇ ਕੁਝ ਵੀ ਨਹੀਂ ਸਮਝਿਆ ਮਹਾਰਾਜ ਦੀ ਬਾਣੀ ਦਾ ਫਰਮਾਨ ਬੜਾ ਸੁੰਦਰ ਸੋਈ ਅਜਾਨ ਕਹੇ ਮੈਂ ਜਾਣਿਆ ਜਾਨਨ ਹਾਰ ਨਾ ਛਾਣਾ ਰੇ ਧਰਮ ਨੂੰ ਜਾਣਿਆ ਨਹੀਂ ਪ੍ਰਮਾਤਮਾ ਨੂੰ ਜਾਣਿਆ ਨਹੀਂ ਜਾਣਕਾਰੀ ਬਹੁਤ ਇਕੱਠੀ ਕੀਤੀ ਹੈ ਔਰ ਕੈਂਦਾ ਮੈਂ ਇਹ ਜਾਣਦਾ ਮੈਂ ਇਹ ਜਾਣਦਾ ਮੈਂ ਉਹ ਜਾਣਦਾ ਪਤ ਸਕੇਨ ਨੂੰ ਕੁਝ ਵੀ ਨਹੀਂ ਜਾਣਦਾ ਅਨਜਾਨ ਹੈ ਕੀ ਹੋਇਆ ਤੂੰ ਬਨਸਪਤੀ ਸ਼ਾਸਤਰੀ ਬਣ ਗਿਆ ਕੀ ਹੋਇਆ ਜੇ ਤੂੰ ਅਰਥ ਸ਼ਾਸਤਰੀ ਬਣ ਗਿਆ ਕੀ ਹੋਇਆ ਜੇ ਤੈਨੂੰ ਸਰੀਰ ਦੀ ਕੋਈ ਸਮਝ ਪੈ ਗਈ ਹੈ ਵੈਦ ਬਣ ਗਿਆ ਕੀ ਹੋਇਆ ਜੇ ਤੈਨੂੰ ਕੋਈ ਥੋੜਾ ਜਿਹਾ ਫਲਸਫਾ ਘੋਟਣਾ ਆਣਾ ਹੈ ਅਜੇ ਜੀਵਨ ਦੀ ਮੂਲ ਸਤਾ ਦਾ ਤੈਨੂੰ ਕੋਈ ਬੋਧ ਨਹੀਂ ਅਨਜਾਨ ਬਹੁਤ ਸਾਰਿਆਂ ਦਾ ਗਿਆਨ ਅਨਜਾਨ ਪਣੇ ਦੀ ਬੁਨਿਆਦ ਤੇ ਖੜਾ ਹੁੰਦਾ ਹੈ ਯ ਇਸ ਨੂੰ ਇੰਜ ਕਹੀਏ ਬਹੁਤ ਸਾਰਿਆਂ ਦਾ ਮਹਾਨ ਗਿਆਨ ਮਹਾਨ ਅਗਿਆਨ ਤੇ ਖੜਾ ਹੁੰਦਾ ਹੈ ਆਧਾਰ ਸ਼ਿਲਾ ਅਗਿਆਨ ਹੈ ਉੱਪਰ ਗਿਆਨ ਖੜਾ ਕੀਤਾ ਹੈ ਤਾਂ ਉਹ ਸਾਰੀ ਜਾਣਕਾਰੀ ਬੇਮੈਨੀ ਹੋ ਜਾਂਦੀ ਹੈ ਕਿਤਨੇ ਚਿਰ ਤੱਕ ਧਰਮ ਦਾ ਗਿਆਨ ਨਾ ਹੋਵੇ ਕਹਿੰਦੇ ਨੇ ਇਹਥੇ ਦਾ ਪ੍ਰਸਿੱਧ ਸੰਤ ਸੁਕਰਾਤ ਬੱਚਿਆਂ ਨਾਲ ਖੇਡਦਾ ਖੇਡਦਾ ਬਚਪਨ ਦੀਆਂ ਗੱਲਾਂ ਅਕਸਰ ਕਹਿੰਦਾ ਸੀ ਐਸਾ ਕੁਝ ਵੀ ਨਹੀਂ ਜੋ ਮੈਂ ਨਹੀਂ ਜਾਣਦਾ ਮੈਂ ਸਭ ਕੁਝ ਜਾਣਦਾ ਮੈਨੂੰ ਸਭ ਕੁਝ ਬੋਧ ਹੈ ਮੈਨੂੰ ਸਭ ਕੁਝ ਦਾ ਪਤਾ ਹੈ ਪਰ ਸੁਕਰਾਤ ਕਹਿੰਦੇ ਨੇ ਜਦ ਮੈਂ ਜਵਾਨ ਹੋਇਆ ਤੋ ਛੋਟੇ ਆਉਂਦੇ ਆ ਬੱਚਿਆਂ ਜੋ ਮੈਂ ਬੋਲ-ਬੋਲਦਾ ਸੀ ਉਹ ਬੋਲ ਜਦ ਮੇਰੇ ਸਾਹਮਣੇ ਆਉਂਦੇ ਸਨ ਤੋ ਸ਼ਰਮ ਨਾਲ ਅੱਖਾਂ ਝੁਕ ਜਾਂਦੀਆਂ ਸਨ ਮੈਨੂੰ ਜਵਾਨਾਂ ਦੀ ਮਹਿਫਿਲ ਦੇ ਚ ਬੈਠ ਕੇ ਕਹਿਣਾ ਪਿਆ ਕੁਛ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ ਔਰ ਇਹੀ ਮਹਾਪੁਰਸ਼ ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ ਇੱਕ ਗੱਲ ਮੈਂ ਦਾਵੇ ਨਾਲ ਕਹਿਣਾ ਔਰ ਸਹੀ ਤੇ ਸੱਚੀ ਮੈਂ ਕੁਝ ਵੀ ਨਹੀਂ ਜਾਣਦਾ ਮੈਨੂੰ ਕੁਝ ਵੀ ਨਹੀਂ ਪਤਾ ਜਿਸ ਜਿਸ ਨੂੰ ਵੀ ਮੈਂ ਗਿਆਨ ਆਖਿਆ ਉਹ ਤੇ ਅਗਿਆਨ ਸਾਬਤ ਹੋਇਆ ਧਰਮ ਨੂੰ ਜਾਣੇ ਬਿਨਾ ਕੁਝ ਵੀ ਨਹੀਂ ਜਾਣਿਆ ਪ੍ਰਭੂ ਨੂੰ ਜਾਣੇ ਬਿਨਾ ਕੁਝ ਵੀ ਨਹੀਂ ਜਾਣਿਆ ਸਾਰੀ ਜਾਣਕਾਰੀ ਰੇਤ ਦਾ ਢੇਰ ਸਾਬਤ ਹੋ ਜਾਂਦੀ ਹੈ ਅਗਰ ਪ੍ਰਮਾਤਮਾ ਨੂੰ ਨਹੀਂ ਜਾਣਿਆ ਈਸ਼ਵਰ ਨੂੰ ਨਹੀਂ ਜਾਣਿਆ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਧਰਮ ਦੀਆਂ ਇਸ ਅਵਸਥਾਵਾਂ ਨੂੰ ਜਿਸ ਢੰਗ ਨਾਲ ਖੋਲੇ ਹੈ ਉਹ ਮੈਂ ਉਹਨਾਂ ਦੇ ਸ਼ਬਦ ਦੀ ਵਿਚਾਰ ਨੂੰ ਪੇਸ਼ ਕਰ ਰਿਹਾ ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲੈ ਹੋ ਅੰਗੁਰਿਆ ਸਰਵਨ ਨ ਸੁਰਤ ਨੈਨ ਸੁੰਦਰ ਨਹੀਂ आरत द्वारोरी धन गुरु अर्जन देव जी महाराज फरमान करते हे प्रभु है ते सही मेरे धार्मिक जीवन पर ए जीवन ऐसा है जैसे किसी मां दे चुसदा बच्चा एक मासूम बच्चा और उस बच्चे नो भी नहीं पता है मेरी मां है जिसने मेनु गोद ਅਜ ਜਮੇ ਇੱਕ ਦਿਨ ਦਾ 10 ਦਿਨ ਦਾ 15 ਦਿਨ ਦਾ ਬੈਠਾ ਤੇ ਮਾਂ ਦੀ ਗੋਦ ਵਿੱਚ ਹੈ ਸੋਹਰੇ ਹੈ ਮਾਂ ਦੀ ਗੋਦ ਵਿੱਚ ਲੇਕਿਨ ਗੋਦੀ ਦਾ ਕੋਈ ਗਿਆਨ ਨਹੀਂ ਕੁੱਖ ਦਾ ਕੋਈ ਗਿਆਨ ਨਹੀਂ ਪਿਲਾ ਰਹੀ ਹੈ ਰਜ਼ਕ ਦੇ ਰਹੀਏ ਦੁੱਧ ਮਾਂ ਪਰ ਰੋਜ਼ੀ ਦੇ ਹਿੰਦ ਦਾ ਇਸ ਨੂੰ ਕੋਈ ਬੋਧ ਨਹੀਂ ਹੈ ਪਰਚਾ ਰਹੀ ਹੈ ਖਿਡਾ ਰਹੀ ਹੈ ਆਪਣੇ ਹੱਥਾਂ ਨਾਲ ਪਰ ਇਹ ਹੱਥ ਕੀ ਨੇ ਕੁਝ ਵੀ ਗਿਆਨ ਨਹੀਂ ਕੁਝ ਵੀ ਬੋਧ ਨਹੀਂ ਅਗਰ ਇਸ ਸਾਬ ਨਾਲ ਦੇਖੀਏ ਬਹੁਤ ਸਾਰਿਆਂ ਨੂੰ ਕੋਈ ਬੋਧ ਨਹੀਂ ਅਸੀਂ ਕਿੱਥੇ ਆ ਕਿਸ ਦੇ ਹੱਥਾਂ ਦੇ ਚਾ ਕਿਸ ਦੀ ਗੋਦ ਦੇ ਚਾ ਇਤਨਾ ਵੀ ਬੋਧ ਨਹੀਂ ਹੈ ਬਾਲਕ ਬੁੱਧ ਅਚੇਤ ਬਿਲਕੁਲ ਬਚਪਨਾ धन गुरु अर्जन देव जी महाराज फरमान कर देने, हे प्रभु धर्म दी दुनिया च मेरा जन्म ते हो गया पर है पर जन्म ऐसा जैसे बच्चा मां दी है कुछ भी बोध नहीं मुंह मोह ज़बान है बोल नहीं सकता हाथ है गे ने, कुछ भी नहीं कर सकता पैर है गए ने चल नहीं सकता दिमाग है सोच नहीं सकता ਹਨ ਹੈਗੇ ਨੇ ਨਹੀਂ ਸੁਣ ਸਕਦਾ ਇਸ ਬੱਚੇ ਨੂੰ ਕੁਝ ਵੀ ਨਹੀਂ ਪਤਾ ਸਾਹਮਣੇ ਜੋ ਗੁਫਤਗੋ ਹੋ ਰਹੀ ਹੈ ਕੀ ਹੈ ਦੋ ਬੰਦੇ ਜੋ ਕੁਝ ਬੋਲ ਰਹੇ ਨੇ ਕੀ ਹੈ ਮਾਤਾ ਪਿਤਾ ਜੋ ਕੁਝ ਬੋਲ ਰਹੇ ਨੇ ਕੀ ਹੈ ਇਹਨੂੰ ਕੁਝ ਵੀ ਨਹੀਂ ਸੁਣਾਈ ਦੇ ਰਿਹਾ ਇਹਨੂੰ ਕੁਝ ਵੀ ਨਹੀਂ ਦਿਖਾਈ ਦੇ ਰਿਹਾ ਜਨਮ ਹੋਇਆ ਤਾਂ ਬਹੁਤ ਸਾਰਿਆਂ ਦਾ ਧਾਰਮਿਕ ਦੁਨੀਆ ਦੇ ਜਨਮ ਤੇ ਹੋ ਜਾਂਦਾ ਹੈ जन्म हो गया है ऐसे किस तरह वेखा गे मंदिर जान लग पे है गुरुद्वारे जान लग पे, पूजा पाठ कर लग पाणी पढ़न लग पे, कथा कीर्तन सुन लग अमृत वेले उठन लग पे, कर्म कांड प्रवृत्त हो गए लेकिन इस सब कुछ की है कुछ भी बोध नहीं कुछ भी पता नहीं इस तरह हो रहा है ਜਿਵੇਂ ਗੋਦ ਵਿੱਚ ਬੱਚਾ ਹੈ ਦੁੱਧ ਪੀ ਰਿਹਾ ਹੈ ਖਿਡਾਇਆ ਜਾ ਰਿਹਾ ਹੈ ਹੱਥਾਂ ਵਿੱਚ ਸੁਲਾਇਆ ਜਾ ਰਿਹਾ ਹੈ ਗੋਦ ਵਿੱਚ ਪਰ ਉਸ ਦੀ ਅਵਸਥਾ 'ਚ ਸਭ ਕੁਝ ਅਚੇਤਮਈ ਚੱਲ ਰਿਹਾ ਹੈ ਦੁੱਧ ਪੀਣਾ ਵੀ ਅਚੇਤਮਈ ਚੱਲ ਰਿਹਾ ਹੈ ਹੱਥਾਂ ਵਿੱਚ ਖੇਡਣਾ ਵੀ ਅਚੇਤਮਈ ਚੱਲ ਰਿਹਾ ਹੈ ਧਾਰਮਿਕ ਕਰਮ ਸਾਰੇ ਦੇ ਸਾਰੇ ਅਚੇਤ ਤੇ ਖੜੇ ਨੇ ਸੁਚੇਤ ਨਹੀਂ ਹੈ ਸਾਵਧਾਨ ਨਹੀਂ ਹੈ ਤੋ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ हे ਪ੍ਰਭੂ ਜਨਮ ਹੋ ਜਾਣਾ ਹੀ ਕਾਫੀ ਨਹੀਂ ਜੀਵਨ ਵੀ ਤੇ ਮਿਲਣਾ ਚਾਹੀਦਾ ਹੈ ਬੱਚੇ ਦਾ ਜਨਮ ਹੋ ਗਿਆ ਹੈ ਇਸ ਕੋਲ ਕੋਈ ਸਮਾਜਿਕ ਜੀਵਨ ਨਹੀਂ ਬੱਚੇ ਦਾ ਜਨਮ ਹੋ ਗਿਆ ਹੈ ਇਹਦੇ ਕੋਲ ਕੋਈ ਰਾਜਨੀਤਿਕ ਜੀਵਨ ਨਹੀਂ ਬੱਚੇ ਦਾ ਜਨਮ ਹੋ ਗਿਆ ਹੈ ਇਹਦੇ ਕੋਲ ਕੋਈ ਧਾਰਮਿਕ ਜੀਵਨ ਨਹੀਂ ਕੁਝ ਵੀ ਨਹੀਂ ਹੈ ਜਨਮ ਹੋਇਆ ਹੈ ਲੇਕਿਨ ਜਿਸ ਨੂੰ ਕਹਿੰਦੇ ਨੇ ਜ਼ਿੰਦਗੀ ਇਹ ਨਹੀਂ ਹੈ ਜਿਸ ਨੂੰ ਕਹਿੰਦੇ ਨੇ ਜੀਵਨ ਇਹ ਨਹੀਂ ਹੈ ਇਹ ਤੇ ਜਿਵਿਕਸਤ ਹੋਵੇਗਾ ਅਜੇ ਸਮਾ ਹੋਵੇ ਲੱਗੇਗਾ ਲੇਕਿਨ ਐਸਾ ਦੇਖਣ ਦੇ ਚ ਆਇਆ ਹੈ ਵਿਕਾਸ ਹੋ ਜਾਂਦਾ ਹੈ ਸਮਾਜਿਕ ਜੀਵਨ ਦਾ ਰਿਸ਼ਤਿਆਂ ਦੀ ਸਮਝ ਆ ਜਾਂਦੀ ਹੈ ਇਹ ਮੇਰੀ ਮਾਂ ਹੈ ਇਹ ਮੇਰਾ ਪਿਤਾ ਹੈ ਇਹ ਮੇਰੀ ਭੈਣ ਹੈ ਇਹ ਮੇਰਾ ਭਰਾ ਹੈ ਅੱਖਾਂ ਖੁੱਲਦੀਆਂ ਜਾ ਰਹੀਆਂ ਨੇ ਸਮਾਜਿਕ ਤਲ ਤੇ ਪਰੋੜ ਹੁੰਦਾ ਜਾ ਰਿਹਾ ਹੈ ਜਵਾਨ ਹੁੰਦਾ ਜਾ ਰਿਹਾ ਹੈ ਰਿਸ਼ਤਿਆਂ ਦੀ ਸੋਝ ਸਮਝ ਵੱਧਦੀ ਜਾ ਰਹੀ ਹੈ ਇਹ ਮੇਰਾ ਮਿੱਤਰ ਹੈ ਇਹ ਮੇਰੀ ਪਤਨੀ ਹੈ ਇਹ ਮੇਰਾ ਪੜੋਸੀ ਹੈ ਲੇਕਿਨ ਇਹ ਮੇਰਾ ਪਰਮਾਤਮਾ ਹੈ ਧਾਰਮਿਕ ਤੌਰ ਤੇ ਤੇ ਅਜੇ ਵੀ ਅਨਜਾਨ ਰਹਿ ਜਾਂਦਾ ਹੈ ਅਜੇ ਵੀ ਮਾਸੂਮ ਰਹਿ ਜਾਂਦਾ ਹੈ ਅਜੇ ਵੀ ਜੋ ਹੈ ਬੱਚਾ ਰਹਿ ਜਾਂਦਾ ਹੈ ਇੱਕ ਦਿਨ ਰਾਜਨੀਤਿਕ ਤਲ ਤੇ ਵੀ ਪਰੋੜ ਹੋ ਜਾਂਦਾ ਹੈ ਸਿਆਣਾ ਹੋ ਜਾਂਦਾ ਹੈ ਔਰ ਰਾਜਨੀਤਿਕ ਲੋਕਾਂ ਦੀਆਂ ਗੱਲਾਂ ਦੇ ਉੱਤੇ ਉਸ ਦਾ ਵਿਸ਼ਵਾਸ ਨਹੀਂ ਬਣਦਾ ਅੱਜ ਤੋਂ 2500 ਸਾਲ ਪਹਿਲੇ ਏਥਨ ਦੇ ਪ੍ਰਸਿੱਧ ਸੰਤ ਸੋਕਰਾਟ ਨੇ ਕਿਹਾ ਸੀ ਔਰ ਬੜੇ ਕੀਮਤੀ ਉਸ ਦੇ بول ਨੇ ਅੱਜ ਤੇ ਸਾਰੀ ਦੁਨੀਆ ਪੜ ਰਹੀ ਹੈ ਰਾਜਨੀਤਿਕ ਤੇ ਅਪਰਾਧੀ ਇੱਕੋ ਹੀ ਜ਼ਹਿਨੀयत ਦੇ ਮਾਲਕ ਹੁੰਦੇ ਨੇ ਇੱਕੋ ਹੀ ਮਨੋਵਿਰਤੀ ਦੇ ਮਾਲਕ ਹੁੰਦੇ ਨੇ ਫਰਕ ਸਿਰਫ ਇਤਨਾ ਹੈ ਕਿ ਜਿੱਥੇ ਛੋਟਾ ਅਪਰਾਧ ਹੈ ਅਪਰਾਧੀ ਹੈ ਜਿੱਥੇ ਵੱਡਾ ਅਪਰਾਧ ਹੈ ਰਾਜਨੇਤਕ ਹੈ ਸੁਕਰਾਤ ਦੇ ਇਹ ਬੋਲ ਕਰਨਾ ਪਏਗਾ ਅਮਰ ਬੋਲ ਨੇ ਔਰ ਇਸ ਤਰ੍ਹਾਂ ਦੇ ਪੁਰਸ਼ ਵਕਤੀ ਬੋਲ ਬੋਲਦੇ ਵੀ ਨਹੀਂ ਅਮਰ ਬੋਲ ਬੋਲਦੇ ਨੇ ਉਹਨਾਂ ਦਾ ਸੰਦੇਸ਼ ਵਕਤੀ ਸੰਦੇਸ਼ ਨਹੀਂ ਆਉਂਦਾ ਅਮਰ ਸੰਦੇਸ਼ ਆਉਂਦਾ ਹੈ ਔਰ ਉਹਨਾਂ ਦੇ ਸੰਦੇਸ਼ ਦੇ ਚ ਕਦੀ ਮੁਰਦਮੇ ਨਹੀਂ ਆਉਂਦੀ ਕਿਉਂਕਿ ਅਮਰ ਬੋਲ ਹੁੰਦੇ ਨੇ ਸਰੀਵੀ ਬੋਲ ਆਉਂਦੇ ਨੇ ਔਰ ਬਹੁਤ ਵੱਡੀ ਜੋ ਹੈ ਸਚਾਈ ਹੈ ਜਦ ਵੀ ਕੋਈ ਰਾਜਨੀਤਿਕ ਨੂੰ ਸਮਝਣ ਵਾਲਾ ਹੋ ਜਾਂਦਾ ਹੈ ਰਾਜਨੀਤਿਕ ਲੋਕਾਂ ਦੇ ਬੋਲ ਹਵਾ ਦੇ ਗੁਬਾਰੇ ਹੀ ਦਿਖਾਈ ਦੇ ਦਿੰਦੇ ਨੇ ਔਰ ਕੁਝ ਵੀ ਨਹੀਂ ਤਾਂ ਇੱਕ ਦਿਨ ਸਿਆਣਾ ਹੋ ਜਾਂਦਾ ਹੈ ਰਾਜਨੀਤਿਕ ਤਲ ਤੇ ਇੱਕ ਦਿਨ ਇਸ ਨੂੰ ਬੋਧ ਹਾਸਲ ਹੋ ਜਾਂਦਾ ਹੈ ਸਮਾਜਿਕ ਤਲ ਤੇ ਔਰ ਇਸੇ ਬੋਧ ਦੇ ਚ ਜੀਵਦਿਆਂ ਜੀਵਦਿਆਂ ਆਪਣੀ ਜ਼ਿੰਦਗੀ ਦਾ ਅੰਤ ਕਰ ਬੈਠਦਾ ਹੈ ਇੱਕ ਦਿਨ ਧਾਰਮਿਕ ਜੀਵਨ ਆਪਣੀ ਸ਼िखर ਨੂੰ ਛੂੰਦਾ ਹੀ ਨਹੀਂ ਕਈਆਂ ਦੇ ਅੰਦਰ ਤੇ ਇਹ ਜੀਵਨ ਪੈਦਾ ਹੀ ਨਹੀਂ ਆਉਂਦਾ ਕਦੀ ਮੰਦਰ ਗਏ ਹੀ ਨਹੀਂ ਕਦੀ ਮਸਜਿਦ ਦੇ ਚ ਨਮਾਜ਼ ਪੜ੍ਹੀ ਨਹੀਂ ਕਦੀ ਗੁਰੂ ਦਵਾਰੇ ਦੇ ਚ ਗੁਰੂ ਦੀ ਝਲਕ ਵੇਖੀ ਹੀ ਨਹੀਂ ਕਦੀ ਕੀਰਤਨ ਸੁਣਿਆ ਹੀ ਨਹੀਂ ਕਦੀ ਕਥਾ ਦੀ ਤਰਫ ਕੰਨ ਹੀ ਨਹੀਂ ਕੀਤੇ ਇਹ ਉਸ ਦਾ ਕਦੀ ਸ਼ੌਕ ਹੀ ਨਹੀਂ ਬਣਿਆ ਜਨਮ ਹੀ ਨਹੀਂ ਹੋਇਆ ਹੋਇਆ ਹੈ ਜਨਮ ਸਰੀਰਕ ਹੋਇਆ ਹੈ ਜਨਮ ਸਮਾਜਿਕ ਹੋਇਆ ਹੈ ਜਨਮ ਰਾਜਨੈਤਿਕ ਧਰਮ ਦਾ ਤੇ ਅਜੇ ਕਈਆਂ ਦੇ ਸਰੀਰ ਦੇ ਜਨਮ ਹੀ ਨਹੀਂ ਹੋਇਆ ਹੁੰਦਾ ਪਰ ਜੇ ਹੋ ਵੀ ਗਿਆ ਜਨਮ ਤੋ ਜੀਵਨ ਨਹੀਂ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਹੋ ਗਿਆ ਜਨਮ ਲੇਕਿਨ हे ਪ੍ਰਭੂ ਅਜੇ ਮੈਨੂੰ ਚੱਲਣਾ ਤੇ ਆਇਆ ਹੀ ਨਹੀਂ ਤੇਰਾ ਦਾਮਨ ਪਕੜਨਾ ਤੇ ਆਇਆ ਹੀ ਨਹੀਂ ਤੈਨੂੰ ਵੇਖਣਾ ਤੇ ਆਇਆ ਹੀ ਨਹੀਂ ਅਗਰ ਇੱਕ ਬੱਚੇ ਨੂੰ ਮਾਂ ਮਾਂ ਨਹੀਂ ਦਿਖਾਈ ਦੇਂਦੀ ਪਿਓ ਪਿਤਾ ਦੇ ਰੂਪ ਵਿੱਚ ਨਹੀਂ ਦਿਖਾਈ ਦਿੰਦਾ ਅਚੇਤ ਅਜੇ ਨਵਜਾਇਦ ਹੈ ਅਜੇ ਇਸ ਨੂੰ ਕੁਝ ਵੀ ਬੋਧ ਨਹੀਂ ਕੁਝ ਵੀ ਸਮਝ ਨਹੀਂ ਗੁਰੂ ਗੁਰੂ ਦੇ ਰੂਪ ਦੇ ਵਿੱਚ ਨਹੀਂ ਦਿਖਾਈ ਦਿੰਦਾ ਪ੍ਰਭੂ ਪ੍ਰਭੂ ਦੇ ਰੂਪ ਵਿੱਚ ਨਹੀਂ ਦਿਖਾਈ ਦਿੰਦਾ ਤੇ ਇਸ ਨੂੰ ਕਹਿਣਾ ਪਵੇਗਾ ਧਾਰਮਿਕ ਤਲ ਤੇ ਅੰਦਾ ਹੈ ਕੋਈ ਰਾਜਨੀਤਿਕ ਤਲ ਤੇ ਵੀ ਅੰਦਾ ਹੋ ਸਕਦਾ ਹੈ ਕੋਈ ਸਮਾਜਿਕ ਤਲ ਤੇ ਵੀ ਅੰਦਾ ਹੋ ਸਕਦਾ ਹੈ ਭੈਣ ਭੈਣ ਨਹੀਂ ਦਿਖਾਈ ਦੇਂਦੀ ਭੈਣ ਨਾਲ ਵੀ ਗਲਤ ਵਿਵਹਾਰ ਕਰਦਾ ਹੈ ਮਾਂ ਮਾਂ ਨਹੀਂ ਦਿਖਾਈ ਦੇਂਦੀ ਮਾਂ ਨਾਲ ਵੀ ਰਿਸ਼ਤਾ ਇਸ ਦਾ ਠੀਕ ਨਹੀਂ ਪਿਤਾ ਪਿਤਾ ਨਹੀਂ ਦਿਖਾਈ ਦੇਂਦਾ ਇਸ ਨਾਲ ਵੀ ਸੰਬੰਧ ਗਲਤ ਨੇ ਪਤਨੀ ਪਤਨੀ ਨਹੀਂ ਦਿਖਾਈ ਦੇਂਦੀ ਪਤੀ ਪਤੀ ਨਹੀਂ ਦਿਖਾਈ ਦੇਂਦਾ ਕਈ ਸਮਾਜਿਕ ਤਲ ਤੇ ਵੀ ਅੰਦੇ ਹੁੰਦੇ ਨੇ ਪਰ ਆਪਰਾ ਨਹੀਂ ਦਿਖਾਈ ਦਿੰਦਾ ਮਿੱਤਰ ਮਿੱਤਰ ਨਹੀਂ ਦਿਖਾਈ ਦਿੰਦਾ ਪੁੱਤਰ ਪੁੱਤਰ ਨਹੀਂ ਦਿਖਾਈ ਦਿੰਦਾ ਔਰ ਇਹਨਾਂ ਨਾਲ ਐਸਾ ਅਨਾਚਾਰ ਹੋ ਕਰ ਬੈਠਦੇ ਨੇ ਪਰ ਆਪਰਾ ਨਾਲ ਨਹੀਂ ਕਰ ਸਕਦਾ ਇੱਕ ਪਿਓ ਪੁੱਤਰ ਦੇ ਨਾਲ ਨਹੀਂ ਕਰ ਸਕਦਾ ਇੱਕ ਪਤੀ ਪਤਨੀ ਨਾਲ ਐਸਾ ਵਿਵਹਾਰ ਨਹੀਂ ਕਰ ਸਕਦਾ ਔਰ ਇੱਕ ਪਤਨੀ ਇਸ ਡੰਗ ਨਾਲ ਪੇਸ਼ ਨਹੀਂ ਆ ਸਕਦੀ ਤੋਂ ਕਈ ਤੇ ਸਮਾਜਿਕ ਤਲ ਤੇ ਵੀ ਅੰਦੇ ਹੁੰਦੇ ਨੇ ਸਮਾਜ ਦੇ ਰਿਸ਼ਤੇ ਵੀ ਨਹੀਂ ਦਿਖਾਈ ਦਿੰਦੇ ਕਈ ਰਾਜਨੀਤਿਕ ਤਲ ਤੇ ਅੰਦੇ ਹੁੰਦੇ ਨੇ ਲੇਕਿਨ ਬਹੁਤੇ ਅੰਦੇ ਧਾਰਮਿਕ ਜਗਤ ਦੇ ਚ ਮਿਲਣ ਗਏ ਇਸ ਵਾਸਤੇ ਗੁਰੂ ਨਾਨਕ ਨੇ ਤੇ ਐਲਾਨੀਆਂ ਕਹਿ ਦਿੱਤਾ ਅੰਦੇ ਇਹ ਨਾ ਆਖਿਐਨ ਜਿਨ ਮੁਖ ਲੋਣ ਨਾ ਐ ਅੰਦੇ ਸਈ ਨਾਨਕਾ ਜੋ ਖਸਮੋ ਕੋ ਥੇ ਜਾਏ ਧਾਰਮਿਕ ਦੁਨੀਆ ਦੇ ਤੇ ਸਾਰੇ ਹੀ ਸੂਰਦਾਸ ਬਣੇ ਹੋਏ ਨੇ ਅੱਖਾਂ ਬੰਦ ਖੁੱਲੀਆਂ ਹੀ ਨਹੀਂ ਨਾ ਪ੍ਰਭੂ ਦੀ ਝਲਕ ਨਾ ਗੁਰੂ ਦੀ ਝਲਕ ਅਜੇ ਧਾਰਮਿਕ ਤਲ ਦਾ ਜੀਵਨ ਪ੍ਰਗਟ ਹੀ ਨਹੀਂ ਹੋਇਆ